ਅਸਲਾਮੁਅਲੈਕੁਮ ਐਂਡ ਸਤਿ ਸ੍ਰੀ ਅਕਾਲ।
ਕਿੱਦਾਂ ਹਾਲ ਚਾਲ ਹੈ ਮੇਰੇ ਵੀਰਾਂ ਦਾ, ਭੈਣ ਭਰਾਵਾਂ ਦਾ? ਉਮੀਦ ਕਰਨੀ ਆ ਵਧੀਆ ਹੋਵੋਗੇ ਤੇ ਰੱਬ ਸਾਰਿਆਂ ਨੂੰ ਚੜ੍ਹਦੀ ਤੇ ਅੱਜ ਸਾਨੂੰ ਜਿਹੜੀ ਵੀਡੀਓ ਭੇਜੀ ਗਈ ਹੈ ਨਾ, ਉਹ ਹੈ ਜੀ Bibi Daler Kaur ਖਾਲਸਾ ਵਾਲਿਆਂ ਦੀ ਵੀਡੀਓ।
ਕਲਾ ਵਿੱਚ ਰੱਖੇ।
ਉਹਨਾਂ ਨੇ ਕਿਹਾ ਕਿ ਭੈਣ ਜੀ, ਇਹ ਵੀਡੀਓ ਸੁਣਿਓ, ਤੁਹਾਨੂੰ ਬਹੁਤ ਵਧੀਆ ਲੱਗੇਗੀ। ਤੇ ਇਹਨਾਂ ਦੀਆਂ ਜਿਹੜੀਆਂ ਗੱਲਾਂ ਹੁੰਦੀਆਂ ਨੇ ਨਾ, ਬਹੁਤ ਵਧੀਆ ਹੁੰਦੀਆਂ ਨੇ। ਹੁੰਦੀਆਂ ਤੇ ਕਹਿੰਦੇ ਥੋੜ੍ਹੀਆਂ ਜਿਹੀਆਂ ਸਖਤ ਤੇ ਤਲਖ ਨੇ, ਲੇਕਿਨ ਜੇ ਕੋਈ ਬੰਦਾ ਇਸ ਦੇ ਉੱਤੇ ਅਮਲ ਕਰ ਲੇ ਤੇ ਉਹ ਜਿਹੜਾ ਨਾ ਕਦੀ ਵੀ ਆਪਣੀ ਰਾਹ ਤੋਂ ਭਟਕੇਗਾ ਨਹੀਂ।
ਭਟਕੇਗਾ ਨਹੀਂ। ਜਿਵੇਂ ਕਿਹਾ ਜਾਂਦਾ ਨਾ, ਅਕਸਰ ਮਿਸਾਲ ਦਿੱਤੀ ਜਾਂਦੀ ਹੈ ਕਿ ਜਿਹੜਾ ਸੱਚ ਹੁੰਦਾ ਹੈ ਉਹ ਥੋੜਾ ਜਿਹਾ ਕੜਵਾ
ਕੜਵਾ ਹੀ ਹੁੰਦਾ ਹੈ। ਤੇ ਚਲੋ ਪਹਿਲੇ ਵੇਖ ਲਈਏ ਵੀਡੀਓ, ਉਸ ਤੋਂ ਬਾਅਦ ਇਹਦੇ ਤੇ ਗੱਲਬਾਤ ਤੇ ਵਿਚਾਰ ਕਰਨੇ ਆ।
ਆ ਕਿਉਂ ਚੁੱਭੇ ਸਨ? ਆ ਨੇਕੀ ਵਰਗਿਆਂ ਦੇ ਕਿਉਂ ਪਿਆਰੇ ਖਾਲਸਾ ਜੀ ਚੁੰਡੀਆਂ ਘੁੰਮਦੀਆਂ ਨੇ? ਕਿਉਂਕਿ ਬਾਬਾ ਜਰਨੈਲ ਸਿੰਘ ਜੀ ਖਾਲਸਾ ਭਿੰਡਰਾਂ ਵਾਲੇ ਆਂਦੇ, ਹਲਕਿਆ ਕੁੱਤਾ, ਹੁਣ ਧਿਆਨ ਨਾਲ ਸੁਣਿਓ, ਬੋਲ ਥੋੜੇ ਕੌੜੇ ਨੇ, ਹਲਕਿਆ ਕੁੱਤਾ ਤੇ ਦਸਮ ਦਾ ਨਿੰਦਕ ਜਿੱਥੇ ਟੱਕਰ ਜਾਵੇ ਛਿੱਤਰ ਲਾ ਲਿਓ, ਜਿੰਨੀਆਂ ਪੈਂਦੀਆਂ ਜਿੱਥੇ ਪੈਂਦੀਆਂ ਬਸ ਵੱਜਣ ਦਿਓ। ਪਰ ਖਾਲਸਾ ਜੀ ਅੱਜ ਇਹਦੇ ਉਲਟ ਹੋ ਰਿਹਾ। ਜਦੋਂ ਕੰਮ ਤੇ ਕੋਈ ਵਿਪਤਾ ਬਣਦੀ ਹੈ ਨਾ, ਮਾਵਾਂ ਨੇ ਪੁੱਤ ਬੁੱਕਲਾਂ 'ਚ ਲਕੋ ਲਏ। ਇਹੀਓ ਕਹਿੰਦੇ ਆ ਜੀ, ਉੱਠੂਗਾ ਸੂਰਮਾ ਆ ਬਈ, ਕਰੂਗਾ ਕੋਈ ਕੁਰਬਾਨੀ। ਕਿਉਂ ਬਈ ਮਾਂ ਨੇ ਸਾਨੂੰ ਪਰੌਂਠੇ ਖਾਣ ਨੂੰ ਜੰਮ ਦਿੱਤਾ? ਆ ਨੇਕੀ ਕਹਿੰਦਾ, ਬੀਬੀ ਤੂੰ ਕਹਿੰਨੀ ਐ ਭੈਣੋ ਰਾਈਫਲਾਂ ਬਣੋ, ਆਪ ਬਣ ਕੇ ਵਿਖਾ। ਫਿਰ ਚੈਲੰਜ ਹੈ, ਮੈਂ ਪਹਿਲਾਂ ਵੀ ਕਰ ਚੁੱਕੀ ਆ। ਇੱਕ ਵਾਰ punjab ਦੀ ਧਰਤੀ ਤੇ ਪੈਰ ਤੇ ਪਾ ਕੇ ਵਿਖਾ। ਆ ਰੇਡੀਓ ਚੈਨਲ ਤੇ ਬੈਠਾ ਇੱਕ ਕਮਰੇ ਦੇ ਵਿੱਚ ਬੰਦ, ਕਿਉਂ ਡੀਂਗਾ ਮਾਰੀ ਜਾਂਦਾ, ਕਿਉਂ ਬੜਕਾ ਮਾਰਦਾ? ਜੇ ਤੇ ਤੂੰ ਹੈ ਮਰਦ ਫਿਰ ਤੇ ਸਾਹਮਣੇ ਆ ਕੇ ਗੱਲ ਕਰ, ਜੇ ਤੂੰ ਮੁਰਦਾ ਫਿਰ ਤੂੰ ਰਹਿਣਾ ਹੀ ਮਰਿਆ ਵਰਗਾ ਹੈਗਾ, ਫਿਰ ਤੈਨੂੰ ਕੀ ਕਹੀਏ। ਪਰ ਕਵੀ ਨੇ ਇਹਦੇ ਬਾਰੇ ਕਮਾਲ ਦਾ ਲਿਖਿਆ, ਕਹਿੰਦਾ ਜਿਹਦੀਆਂ ਰਗਾਂ ਵਿੱਚ ਟੌਟਾਂ ਦਾ ਖੂਨ ਹੋਵੇ ਤੇ ਸਦਾ ਕਰਨੀ ਇਹਨੇ ਪੁੱਠੀ ਗੱਲ ਹੁੰਦੀ। ਕਹਿੰਦਾ ਜਿਹਦੀਆਂ ਰਗਾਂ ਵਿੱਚ ਟੌਟਾਂ ਦਾ ਖੂਨ ਹੋਵੇ ਤੇ ਸਦਾ ਕਰਨੀ ਇਹਨੇ ਪੁੱਠੀ ਗੱਲ ਹੁੰਦੀ। ਬੈ ਰੇਡੀਓ ਤੇ ਡੀਂਗਾ ਮਾਰ ਸਕਦੇ, ਗੁਫਾ ਸ਼ੇਰ ਦੀ ਨਾ ਗਿੱਦੜਾਂ ਤੋਂ ਮੱਲ ਹੁੰਦੀ। ਤੇ ਭਿੰਡਰਾਂ ਵਾਲੇ ਦੀ ਚੜ੍ਹਤ ਜੋ ਜੱਗ ਉੱਤੇ ਆ ਇੰਦਰਾ ਪਾਪਣ ਦੇ ਪੁੱਤਾਂ ਤੋਂ ਨਾ ਝੱਲ ਹੁੰਦੀ। ਤੇ ਕਮਾਲ ਦਾ ਲਿਖਿਆ ਜੇ ਨੇਕੀਆਂ ਸੁਣ ਲਵੀਂ, ਜਦੋਂ ਕੁੱਤੇ ਨੂੰ ਹੱਦੋਂ ਵੱਧ ਹਲਕ ਹੋ ਜਾਏ ਤੇ ਵੱਡਾ ਗੋਲੀ ਹੀ ਉਸ ਦਾ ਹੱਲ ਹੁੰਦੀ, ਤੇ ਵੱਡਾ ਗੋਲੀ ਹੀ ਉਸ ਦਾ ਹੱਲ ਹੁੰਦੀ। ਹੁਣ ਪਿਆਰੇ ਖਾਲਸਾ ਜੀ, ਗੱਲਾਂ ਇਹਨੂੰ ਐਸੀਆਂ ਚੁੱਭਣੀਆਂ ਨੇ ਨਾ, ਮੈਂ ਇਹ ਗੱਲ ਦਾਅਵੇ ਨਾਲ ਕਹਿੰਨੀ, ਜੇ ਇਹ ਵੀਡੀਓ ਉਹਦੇ ਤੱਕ ਪੁੱਜ ਗਈ, ਅਗਲੇ ਦਿਨ ਹੀ ਵੇਖਿਓ ਕਿਵੇਂ ਲਾਈਵ ਹੋ ਕੇ ਬੋਲਦਾ, ਕਿਉਂਕਿ ਇਸ ਇਨਸਾਨ ਦੇ ਕੋਲ ਹੈ ਹੀ ਗੰਦ, ਇਹਨੇ ਗੰਦ ਹੀ ਬਕਣਾ। ਖੈਰ ਮੈਂ ਵਿਚਾਰ ਵਿੱਚ ਰਹਾ, ਇਹ ਦਮਦਮੀ ਟਕਸਾਲ ਵੱਲ ਉਂਗਲਾਂ ਕਰਦਾ, ਪਰ ਯਾਦ ਰੱਖੀ ਇਹ ਦਮਦਮੀ ਟਕਸਾਲ ਯੋਧਿਆਂ ਦੀ ਖਾਨ ਹੈ। ਉਹ ਬਾਬਾ ਜਰਨੈਲ ਸਿੰਘ ਜੀ ਖਾਲਸਾ ਭਿੰਡਰਾਂ ਵਾਲੇ ਅੰਮ੍ਰਿਤ ਛਕ ਬਾਟੇ ਦਾ ਜਿਸ ਵਿੱਚ ਮਰਦ ਦਾਖਲਾ ਲੈਂਦੇ ਤੇ ਗੜ ਬੱਬਰ ਸ਼ੇਰਾਂ ਦੇ ਨੂੰ ਟਕਸਾਲ।
ਦਮਦਮੀ ਕਹਿੰਦੇ। ਤੇ ਤੇਰੇ ਪਿਓ ਦੀ ਬਣਾਈ ਤੇ ਦਮਦਮੀ ਟਕਸਾਲ ਨਹੀਂ ਜੋ ਤੂੰ ਖਤਮ ਕਰ ਦੇਂਗਾ। ਆ ਜਿਹੜਾ ਤੂੰ ਕਹਿੰਦਾ ਨਾ ਕਿ ਸਰਕਾਰਾਂ ਕੋਲੋਂ ਅਕਾਲ ਤਖਤ ਸਾਹਿਬ ਨਹੀਂ ਢੱਠਿਆ, ਮੈਂ ਢਾਹ ਕੇ ਵਿਖਾਊ। ਜਿਹਨੇ ਵੀ ਤਖਤ ਸ੍ਰੀ ਅਕਾਲ ਤਖਤ ਸਾਹਿਬ ਵੱਲ ਉਂਗਲ ਕੀਤੀ, ਆ ਪਾਪਣ ਕਹਿੰਦੀ ਸੀ ਮੈਂ ਸਿੱਖ ਨਹੀਂ ਵੇਖਣੇ, ਪਰ ਭਾਈ ਬੇਅੰਤ ਸਿੰਘ ਤੇ ਭਾਈ ਸਤਵੰਤ ਸਿੰਘ ਨੇ ਇਹਦੀ ਹਿੱਕ ਦੇ ਉੱਪਰ ਖਾਲਿਸਤਾਨ ਦਾ ਨਕਸ਼ਾ ਪਾ ਕੇ ਨਰਕਾਂ ਨੂੰ ਤੋਰਿਆ ਸੀ। ਆ ਗੋਬਿੰਦ ਰਾਮ ਵਰਗੇ, KPS Gill ਵਰਗੇ, ਸਵਰਨ ਸਿੰਘ ਘੋਟਨੇ ਵਰਗੇ, ਇਹਨਾਂ ਨੇ ਵੀ ਸਿੰਘਾਂ ਤੇ ਬੜਾ ਪਿਆਰੇ ਖਾਲਸਾ ਜੀ ਤਸ਼ੱਦਦ ਕੀਤਾ, ਬੜੇ ਸਿੰਘਾਂ ਦੇ ਉੱਪਰ ਇੰਟਰੋਗੇਟ ਕੀਤਾ, ਉਹਨਾਂ ਨੂੰ ਪਿਆਰੇ ਖਾਲਸਾ ਜੀ ਐਨਕਾਊਂਟਰ ਕੀਤੇ ਗਏ, ਉਹਨਾਂ ਦੇ ਝੂਠੇ ਪੁਲਿਸ ਮੁਕਾਬਲੇ ਬਣਾਏ ਗਏ। ਪਰ ਪਿਆਰੇ ਖਾਲਸਾ ਜੀ ਭਾਈ ਜੁਗਰਾਜ ਸਿੰਘ ਤੂਫਾਨ ਵਰਗੇ ਯੋਧਿਆਂ ਨੇ ਆ ਪਰ ਇਹਨਾਂ ਦੁਸ਼ਟਾਂ ਦੇ ਸੋਧੇ ਲਾਏ। ਇਸ ਕਰਕੇ ਹੁਣ ਸੁਲੱਖਣ ਸਿੰਘ ਚੀਮੇ ਨੇ ਕਮਾਲ ਦਾ ਲਿਖਿਆ, ਕੀ ਕਹਿੰਦਾ? ਆਂਦਾ, ਨੇਕੀਆ ਤੂੰ ਹੱਥ ਪਾਉਣਾ ਅਣਖਾਂ ਨੂੰ, ਤੇਰੇ ਗਲਵੇ ਨੂੰ ਨਾ ਪੈ ਜਾਵੇ, ਤੇ ਕੋਈ ਅੱਕਿਆ ਹੋਇਆ ਸਰਕਾਰਾਂ ਤੋਂ ਤੇਰੀ ਹਿੱਕ ਦੇ ਵਿੱਚ ਨਾ ਲੈ ਜਾਵੇ। ਤੇ ਪਰ ਉਹ ਦਿਨ ਬਹੁਤੀ ਦੂਰ ਨਹੀਂ ਜਦ ਰਾਜ ਖਾਲਸਾ ਆ ਜਾਊਗਾ, ਤੇ ਕੋਈ ਭਿੰਡਰਾਂ ਵਾਲੇ ਦਾ ਚੇਲਾ ਤੇਰਾ ਵੀ ਨੰਬਰ ਲਾ ਦੂਗਾ।
ਤੂੰ ਹੱਥ ਪਾਉਂਦਾ ਏ ਅਣਖਾਂ ਨੂੰ, ਤੇਰੇ ਗਲਵੇ ਨੂੰ ਨਾ ਪੈ ਜਾਵੇ।
ਕੋਈ ਅੱਕਿਆ ਹੋਇਆ ਸਰਕਾਰਾਂ ਤੋਂ ਤੇਰੀ ਹਿੱਕ ਦੇ ਵਿੱਚ ਨਾ ਲੈ ਜਾਵੇ। ਤੂੰ ਹੱਥ ਪਾਉਂਦਾ ਏ ਅਣਖਾਂ ਨੂੰ, ਤੇਰੇ ਗਲਵੇ ਨੂੰ ਨਾ ਕੋਈ ਅੱਕਿਆ ਹੋਇਆ ਸਰਕਾਰਾਂ ਤੋਂ ਤੇਰੀ ਹਿੱਕ ਦੇ ਵਿੱਚ ਨਾ ਲੈ ਜਾਵੇ।
ਪੈ ਜਾਵੇ। ਹੋਇਆ ਦਿਨ ਬਹੁਤੀ ਦੂਰ ਨਹੀਂ, ਉਹ ਦਿਨ ਬਹੁਤੀ ਦੂਰ ਨਹੀਂ,
ਜਦ ਰਾਜ ਖਾਲਸਾ ਆ ਜੂਗਾ। ਕੋਈ ਭਿੰਡਰਾਂ ਵਾਲੇ ਦਾ ਚੇਲਾ ਤੇਰਾ ਵੀ ਨੰਬਰ ਲਾ ਦੂਗਾ। ਭਿੰਡਰਾਂ ਵਾਲੇ ਦਾ ਚੇਲਾ ਤੇਰਾ ਵੀ ਨੰਬਰ ਲਾ ਦੂਗਾ।
ਜਿਨ੍ਹਾਂ ਨੂੰ ਸਜਦਾ ਤੂੰ ਕਰਦਾ ਆ, ਝੰਡੇ ਬਣੇ ਸਾਡੇ ਮਾਸੀ ਉੱਤੇ।
ਉਹ ਝੰਡੇ ਬਣੇ ਸਾਡੇ ਮਾਸੀ ਉੱਤੇ,
ਮਾਰੀ ਇਤਿਹਾਸ ਉੱਤੇ, ਕੰਮ ਕੀਤੇ ਸਾਡੇ ਖਾਸੀ ਉੱਤੇ।
ਕੰਮ ਕੀਤੇ ਸਾਡੇ ਖਾਸੀ ਉੱਤੇ।
ਸਨ 47 ਵਾਲਾ,
ਕੋਈ ਯੋਧਾ ਫਿਰ ਤੋਂ ਛਾ ਜੂਗਾ, ਕੋਈ ਭਿੰਡਰਾਂ ਵਾਲੇ ਦਾ ਚੇਲਾ ਨੇਕੀ ਦਾ ਨੰਬਰ ਲਾ ਜੂਗਾ। ਭਿੰਡਰਾਂ ਵਾਲੇ ਦਾ ਚੇਲਾ ਤੇਰਾ ਵੀ ਨੰਬਰ ਲਾ ਜੂਗਾ।
ਸਰਕਾਰਾਂ ਨੇ ਨਾ ਕਸਰ ਛੱਡੀ, ਸਾਡੀ ਕੌਮ ਨਾ ਫਿਰ ਵੀ ਗਈ ਦੱਬੀ।
ਸਾਡੀ ਕੌਮ ਨਾ ਫਿਰ ਵੀ ਗਈ ਦੱਬੀ।
ਅਸੀਂ ਸੋਧੇ ਪੰਥ ਦੇ ਦੋਖੀ ਨੇ, ਕਦੇ ਬੱਚਿਆਂ ਤੇ ਨਹੀਂ ਖਾਰ ਕੱਢੀ।
ਕਦੇ ਬੱਚਿਆਂ ਤੇ ਨਹੀਂ ਖਾਰ ਕੱਢੀ। ਸਰਕਾਰਾਂ ਨੇ ਨਾ ਕਸਰ ਛੱਡੀ,
ਸਾਡੀ ਕੌਮ ਨਾ ਫਿਰ ਵੀ ਗਈ ਦੱਬੀ।
ਅਸੀਂ ਸੋਧੇ ਪੰਥ ਦੇ ਦੋਖੀ ਨੇ, ਕਦੇ ਬੱਚਿਆਂ ਤੇ ਨਹੀਂ ਖਾਰ ਕੱਢੀ।
ਜਿਵੇਂ ਦੇਸ਼ ਕਲਗੀਆਂ ਵਾਲੇ ਦਾ,
ਇਹ ਦੇਸ਼ ਹੈ ਕਲਗੀਆਂ ਵਾਲੇ ਦਾ, ਅਹਿਸਾਨ ਐਡਾ ਕਿਵੇਂ ਲਾ ਜੂਗਾ? ਕੋਈ ਭਿੰਡਰਾਂ ਵਾਲੇ ਦਾ ਚੇਲਾ ਤੇਰਾ ਵੀ ਨੰਬਰ ਲਾ ਜੂਗਾ। ਭਿੰਡਰਾਂ ਵਾਲੇ ਦਾ ਚੇਲਾ ਨੇਕੀ ਦਾ ਨੰਬਰ ਲਾ ਜੂਗਾ। ਭਿੰਡਰਾਂ ਵਾਲੇ ਦਾ ਚੇਲਾ ਤੇਰਾ ਵੀ ਨੰਬਰ ਲਾ ਜੂਗਾ। ਉਹ ਦਮਦਮੀ ਟਕਸਾਲ ਦਾ ਵੀਰ ਯੋਧਾ, ਕਹਿਣੀ ਕਰਨੀ ਦਾ ਪੂਰਾ ਬਲਵਾਨ ਸੀ ਉਹ। ਆ ਬਈ ਇੱਕ ਵਾਰ ਜੋ ਮੁਖ ਚੋਂ ਬਚਨ ਕਹਿੰਦਾ, ਕਰਦਾ ਪੂਰਾ, ਇੰਨਾ ਗਿਆਨਵਾਨ ਸੀ ਉਹ। ਤੇ ਨਾਮ ਸੀ ਜਰਨੈਲ ਸੂਰਮੇ ਦਾ, ਕਰਦਾ ਗੁਰਾਂ ਤੋਂ ਜਿੰਦ ਕੁਰਬਾਨ ਸੀ ਉਹ। ਤੇ ਪ੍ਰੀਤ ਉਹਦੀ ਸਿਫਤ ਨਹੀਂ ਲਿਖ ਸਕਦਾ, ਆਇਆ ਜੱਗ ਤੇ ਸੰਤ ਮਹਾਨ ਸੀ ਉਹ। ਪੁੱਤਰ ਦਸਮ ਦਾ ਸੰਤ ਮਹਾਨ ਸੀ ਉਹ।
ਜੀ ਗਾਇਸ, ਤੇ ਇਹ ਸੀ ਅੱਜ ਦੀ ਵੀਡੀਓ ਜਿਹਦੇ ਵਿੱਚ ਅਸੀਂ ਵੇਖਿਆ ਕਿ Bibi Daler Kaur ਨੇ ਹਰਨੇਕ ਨੇਕੀ ਨੂੰ, ਮਤਲਬ ਇਹ ਸਹੀ ਉਹਨਾਂ ਨੇ ਕਿਹਾ ਕਿ ਕਮਰੇ ਦੀ ਚਾਰ ਦੀਵਾਰੀ 'ਚ ਬਹਿ ਕੇ ਗੱਲ ਕਰਨੀ,
ਕਮਰੇ ਦੀ ਚਾਰ ਦੀਵਾਰੀ 'ਚ ਬਹਿ ਕੇ ਜਾਂ ਕਿ ਜਿੱਦਾਂ ਕਿਹਾ ਜਾਂਦਾ ਨਾ ਕਿ ਪਿੱਠ ਪਿੱਛੇ ਤੇ ਸਾਰੇ ਹੀ ਕਰ ਲੈਂਦੇ, ਮਜ਼ਾ ਤੇ ਉਦੋਂ ਆਉਂਦਾ ਨਾ ਜਦੋਂ ਸਾਹਮਣੇ
ਹਾਂ,
ਜਦੋਂ ਸਾਹਮਣੇ ਆ ਕੇ ਹੋਇਆ।
ਆ ਕੇ ਕੋਈ ਕਰੇ, ਸਾਹਮਣੇ ਆ ਕੇ।
ਸਾਹਮਣੇ ਆ ਕੇ ਜਦੋਂ ਜਿਗਰਾ ਉਸ ਬੰਦੇ ਦਾ ਹੀ ਵੇਖਿਆ ਜਾਂਦਾ ਕਿ ਜਿਹੜਾ ਸਾਹਮਣੇ ਆਵੇ ਤੇ ਉਹਨੂੰ ਪਤਾ ਚੱਲੇ ਕਿ ਵਾਕਈ ਇਹਦੇ 'ਚ ਜਿਗਰਾ ਵਾ।
ਹਾਂਜੀ, ਸਾਹਮਣੇ ਆ
ਇੰਝ ਕਮਰਿਆਂ ਦੇ ਵਿੱਚ ਬਹਿ ਕੇ ਤੇ ਹਰ ਕੋਈ ਬੋਲ ਲੈਂਦਾ ਤੇ ਹਰ ਕੋਈ ਬਕਵਾਸ ਕਰ ਲੈਂਦਾ ਵਾ।
ਜਿਗਰਾ ਵਾ। ਕਮਰਿਆਂ 'ਚ ਬਹਿ ਕੇ ਤੇ ਅਸੀਂ ਵਾਕਈ ਉਹ ਬਾਦਸ਼ਾਹ ਉਹਨਾਂ ਵਾਂਗ ਬਦਖੋਈਆਂ ਹੀ ਕਰ ਲਈਦੀਆਂ ਵਾ, ਤੇ ਜਦੋਂ ਮਜ਼ਾ ਤੇ ਉਦੋਂ ਆਉਂਦਾ ਜਦੋਂ ਸਾਹਮਣੇ ਬਹਿ ਕੇ ਕਰੀਏ, ਸਾਹਮਣੇ
ਜਦੋਂ ਸਾਹਮਣੇ ਕੋਈ ਆਵੇ। ਤੇ ਉਹਨਾਂ ਨੇ ਬੜੀ ਵਧੀਆ ਗੱਲ ਕੀਤੀ ਹੈ ਕਿ ਜੇ ਤੂੰ ਐਡਾ ਵਾ ਨਾ ਤੇ ਕੋਈ ਭਿੰਡਰਾਂ ਵਾਲੇ ਦਾ ਜਿਹੜਾ ਵੀ ਹੋਏਗਾ ਨਾ ਚੇਲਾ, ਉਹ ਤੇਰਾ ਵੀ ਨੰਬਰ ਲਾ ਦੇਗਾ, ਤੂੰ ਪਤਾ ਨਹੀਂ ਕਿੱਥੇ ਭੁੱਲਿਆ ਬੈਠਾ ਵਾ।
ਨੰਬਰ ਲਾ ਦੇਗਾ।
ਤੇ ਵਾਕਈ ਹੀ ਕਿ ਮਤਲਬ ਇਹ ਵੇਖੋ ਕਿ ਕਿੱਡੀ ਵੱਡੀ ਵੱਡੀ ਉਹਨਾਂ ਨੇ ਗੱਲ ਕੀਤੀ ਕਿ ਮੈਨੂੰ ਕਹਿਣ ਲੱਗਾ ਵਾ ਕਿ ਆਪਣੀਆਂ ਬੀਬੀਆਂ ਨੂੰ ਜੇ ਤੂੰ ਬੰਦੂਕ ਚੁਕਾਉਂਦੀ ਹੈ ਤੇ ਪਹਿਲੇ ਆਪ ਚੁਕਾ।
ਆਪ
ਇਹ ਜਿਹੜਾ ਖਾਲਸਾ ਵਾ, ਇਹ ਖਾਲਸਾ ਰਾਜ ਹੈ, ਇਹ ਐਵੇਂ ਨਹੀਂ ਉਹਨਾਂ ਨੇ ਲਿਆ। ਇਹ ਬੀਬੀਆਂ ਦੀਆਂ ਕੁਰਬਾਨੀਆਂ ਨੇ, ਗੁਰੂਆਂ ਦੀਆਂ ਕੁਰਬਾਨੀਆਂ ਨੇ, ਬੱਚਿਆਂ ਦੀਆਂ ਕੁਰਬਾਨੀਆਂ ਨੇ, ਕੁਰਬਾਨ ਕਰਕੇ ਹਾਸਲ ਕੀਤੀ ਹੈ ਤੇ ਬੜੀ ਦਲੇਰ ਕੌਮ ਹੈ ਤੇ ਇਹਨਾਂ ਦੀ ਅਜ਼ਮਤ ਨੂੰ ਸਲਾਮ ਹੈ, ਕਿਉਂਕਿ ਅਸੀਂ ਜਿਹੜੀਆਂ ਚੀਜ਼ਾਂ history ਦੇ ਮੁਤਲਕ ਵੇਖ ਚੁੱਕੇ ਹਾਂ, ਉਹਦੇ ਵਿੱਚ ਅੰਦਾਜ਼ਾ ਹੋ ਗਿਆ ਕਿ ਵਾਕਈ ਇਹ ਜਿਹੜੀ ਕੌਮ ਹੈ, ਇੱਕ ਨਿਡਰ ਕੌਮ ਹੈ ਤੇ ਜਿਹਨੂੰ ਕਹੀ ਜਾਂਦਾ ਨਾ ਇਨਸਾਨੀਅਤ ਦੇ ਹਾਂ।
ਹਰ ਚੀਜ਼ ਕੁਰਬਾਨ ਨਾ, ਹਾਂਜੀ, ਉਸ ਤੋਂ ਅੰਦਾਜ਼ਾ ਸਾਨੂੰ ਹੋ ਗਿਆ ਹੈ। ਬੱਚੇ ਨਹੀਂ ਡਰੇ। ਬੱਚੇ ਨਹੀਂ ਡਰੇ ਤੇ ਉਹ ਤੇ ਫਿਰ ਵੱਡਿਆਂ ਨੂੰ
ਵੱਡਿਆਂ ਵੱਡਿਆਂ ਨੂੰ ਲਲਕਾਰਨ ਡਿਆ ਮੈਂ। ਤੇ ਉਹ ਕਹਿੰਦੇ ਨੇ ਨਾ, ਜਦੋਂ ਕਿਸੇ ਦੀ ਮੌਤ ਆਉਂਦੀ ਹੈ ਤੇ ਉਹ ਫਿਰ ਕਹਿੰਦੇ ਨਾ ਕਿ ਉਹ ਕਿੱਥੇ ਚੜ੍ਹ ਕੇ ਨੱਚਦਾ ਏ। ਅਸੀਂ ਉਹ ਵਰਡਿੰਗ ਯੂਜ਼ ਨਹੀਂ ਕਰਨਾ ਚਾਹੁੰਦੇ ਹਜੇ। ਤੇ ਉਹ ਇਹਦੀ ਵੀ ਇਹੀ ਹਿਸਾਬ ਕਿਤਾਬ ਲੱਗਣ ਡਿਆ। ਬਾਕੀ ਇਹ ਕਿ ਵੀਡੀਓ ਬੜੀ ਵਧੀਆ ਸੀ।
ਵਧੀਆ ਸੀ ਵਾਕਈ।
ਤੁਹਾਨੂੰ ਕੀ ਲੱਗਦਾ ਹੈ, ਤੁਹਾਡੇ ਕੀ ਵਿਚਾਰ ਨੇ, ਸਾਡੇ ਨਾਲ ਕਮੈਂਟ 'ਚ ਜ਼ਰੂਰ ਸਾਂਝੇ ਕਰਿਓ। ਵੀਡੀਓ ਨੂੰ ਲਾਈਕ ਤੇ ਸ਼ੇਅਰ ਲਾਜ਼ਮੀ ਕਰੋ ਤੇ ਮਿਲਦੇ ਹਾਂ ਜੀ।
ਸਬਸਕ੍ਰਾਈਬ ਵੀ ਕਰੋ ਤੇ ਮਿਲਦੇ ਹਾਂ ਜੀ ਨਵੀਂ ਵੀਡੀਓ 'ਚ।
ਰੱਬ ਰਾਖਾ।